ਔਰ ਮੈਨੂੰ ਕਹਿਣਾ ਪਹਾੜੀਓ ਅਸੀਂ ਤੁਹਾਨੂੰ ਅਕਲ ਦੇ ਦਿੱਤੀ। ਮੈਂ ਕਿਹਾ ਕਿ ਮੈਂ ਕਿੱਦਾਂ ਦੇ ਦਿੱਤੀ ਅਕਲ ਸਾਨੂੰ? ਮੈਂ ਕਿਹਾ ਦੂਏ ਹੁੰਦੇ ਆ ਜੀ।
ਹਾਂ, ਅੱਛਾ ਜੀ।
ਹੁਣ ਕਹਿਣਾ ਤੁਸੀਂ
ਇਹ ਦੱਸਿਆ ਜਾਂਦਾ ਕਿ ਇਸ ਵੇਲੇ ਇਸ ਪਿੰਡ ਦੇ ਵਿੱਚ Retired ਕੈਪਟਨ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਜਾਂ ਸੂਬੇਦਾਰ ਵਗੈਰਾ ਕਿੰਨੇ ਹੈਗੇ ਆ।
ਜੀ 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 ਜੀ।
ਤੋ ਇੱਥੋਂ ਦਾ ਜਿਹੜਾ ਯੂਥ ਆ ਉਹ ਮਤਲਬ ਡਿਫੈਂਸ ਦੇ ਪ੍ਰਤੀ ਬਹੁਤ ਜ਼ਿਆਦਾ ਹੈਗਾ।
ਕਿ ਸਾਡਾ ਆਪਣਾ ਘਰ ਦਾ ਨਲਕਾ 30 ਫੁੱਟ ਬੋਰ ਹੈ, ਸਮਰਸੀਬਲ ਦੀ ਮੋਟਰ ਹੀ ਪਾਈ ਹੈ, ਪਾਣੀ ਕਦੇ ਕਦੇ ਨਹੀਂ ਹੁੰਦਾ।
ਚੱਲਦਾ ਦਿਖਾ ਦਿਓ।
ਹਾਂਜੀ।
ਪੰਜਾਬ ਦੇ ਬਹੁਤ ਹੀ ਖੂਬਸੂਰਤ ਪਿੰਡ ਘੁੰਮ ਰਹੇ ਹਾਂ ਆਪਾਂ। ਪਹਾੜਾਂ 'ਚ ਵਸਿਆ ਹੋਇਆ ਪਿੰਡ ਆ ਇਹ, ਬਿਲਕੁਲ ਪਹਾੜਾਂ ਦੀ ਗੋਦ ਵਿੱਚ, ਲੋਅਰ ਸ਼ਿਵਾਲਿਕ ਫੁੱਟ ਹਿਲਸ।
ਇਸ ਪਿੰਡ 'ਚ ਸੰਨ 59 ਦੇ ਬ੍ਰਿਗੇਡੀਅਰ ਸਾਹਿਬ ਹਾਰਟ ਅਟੈਕ ਹੋ ਕੇ ਮਰੇ ਸੀਗੇ ਇਸੇ ਪਿੰਡ ਦੇ, ਬ੍ਰਿਗੇਡੀਅਰ ਹਰੀ ਸਿੰਘ।
ਅੱਛਾ ਜੀ।
ਇਹ ਸਥਾਨ ਮੈਂ ਵੀ ਇੱਥੇ ਪਹਿਲੀ ਵਾਰੀ ਆਇਆ ਔਰ ਆ ਕੇ ਇੰਨਾ ਸੋਹਣੀ ਜਗ੍ਹਾ ਔਰ ਇੰਨੀ ਕੁ ਕੁਦਰਤ ਦੇ ਵਿੱਚ, ਜਿੱਦਾਂ ਕਿ ਜਗ੍ਹਾ ਕੁਦਰਤ 'ਚ ਨਹੀਂ ਵਸੀ, ਕੁਦਰਤ ਹੀ ਇਸ ਜਗ੍ਹਾ 'ਚ ਵਸੀ ਆ।
ਇਹ ਵੀ ਇਹ ਕੰਢੀ 'ਚ ਬਣਨ ਦਾ ਕਾਰਨ ਇਹ ਵੀ ਸਾਡੇ ਬਜ਼ੁਰਗਾਂ ਨੇ ਕਿਸੇ ਟਾਈਮ 'ਤੇ ਨਾ ਪਾਣੀ ਦੀ ਬੜੀ ਪ੍ਰੋਬਲਮ ਸੀਗੀ। ਸਾਡੇ ਪਿੰਡ 'ਚ ਸਵੇਰੇ ਤੁਸੀਂ ਖੂਹ ਕੱਢਣਾ ਸ਼ੁਰੂ ਤਾਂ ਸ਼ਾਮ ਨੂੰ ਆਪਣਾ ਖੂਹ ਤਿਆਰ ਕਰ ਲਓ।
ਅੱਛਾ, ਠੀਕ ਆ।
ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਹਿਲਾ ਬੜਲਾ ਪਿੰਡ ਹੈ ਜਿਹੜਾ Top 'ਤੇ ਆ ਫੌਜ ਦੇ ਵਿੱਚ।
ਹਾਂਜੀ। ਅੱਛਾ ਜੀ।
ਸਾਡੇ ਸ਼ਾਹੀ ਸਾਹਿਬ ਹੁੰਦੇ ਨਾ MLA ਦਸੂਹੇ ਵਾਲੇ, ਉਹ ਕਹਿੰਦੇ ਫਖਰ ਆ ਚੱਲ ਜਦੋਂ DC meeting ਜਾਂਦਾ ਸੀ, ਮੇਰੇ ਕੋਲ ਉਹ ਪਿੰਡ ਹੈਗਾ ਜਿਹੜਾ ਮੈਂ।
ਹਾਂਜੀ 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 ਹਾਂਜੀ। ਅੱਛਾ। ਓਏ ਹੋਏ।
ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਅਜਿਹਾ ਪਿੰਡ ਜਿਸ ਨੇ ਕਿ ਕੰਢੀ ਇਲਾਕੇ ਵਿੱਚ ਵਸੇ ਹੋਣ ਦੇ ਬਾਵਜੂਦ ਵੀ ਕੀਤੀ ਬਹੁਤ ਤਰੱਕੀ। ਇਸ ਪਿੰਡ ਦੇ ਲੋਕਾਂ ਵਿੱਚ ਦੇਸ਼ ਪ੍ਰੇਮ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਹੈ। ਹਰ ਘਰ ਵਿੱਚੋਂ ਕੋਈ ਨਾ ਕੋਈ ਫੌਜ ਨਾਲ ਜਾਂ ਹੋਰ ਸਰਕਾਰੀ ਮਹਿਕਮੇ ਨਾਲ ਜੁੜਿਆ ਹੋਇਆ ਹੈ। ਇਸ ਪਿੰਡ ਵਿੱਚ ਫੌਜ ਤੋਂ Retired ਕੈਪਟਨ ਤੇ ਸੂਬੇਦਾਰਾਂ ਦੀ ਗਿਣਤੀ ਕਰਨਾ ਵੀ ਮੁਸ਼ਕਿਲ ਹੈ। ਕਾਫੀ ਜ਼ਿਆਦਾ ਖੇਤਰ ਵਿੱਚ ਫੈਲਿਆ ਹੋਣ ਕਰਕੇ ਇਸ ਪਿੰਡ ਵਿੱਚ ਇੱਕ ਦੋ ਨਹੀਂ, ਪੰਜ ਪੰਜ ਪੰਚਾਇਤਾਂ ਹਨ। ਤੇ ਚਲੋ ਆਓ ਤੁਹਾਨੂੰ ਵੀ ਸਾਰਿਆਂ ਨੂੰ ਕੁਦਰਤ ਦੀ ਗੋਦ ਵਿੱਚ ਵਸੇ ਇਸ ਪਿੰਡ ਵਿੱਚ ਲੈ ਕੇ ਚੱਲਦੇ ਹਾਂ।
ਤਾਂ
ਦਸੂਆ ਫੋਰੈਸਟ ਡਿਵੀਜ਼ਨ ਦਾ ਏਰੀਆ ਬੜਲਾ ਪਿੰਡ ਆ।
ਹਾਂਜੀ
ਇਹ ਤੋਂ ਪਹਿਲਾਂ ਸਮਸਪੁਰ ਆਇਆ,
ਹਾਂਜੀ,
ਜਿੱਥੋਂ ਆਪਾਂ ਕਿਸੇ ਨਾਲ ਉੱਥੇ ਬੈਠ ਕੇ ਮਿਲੇ ਸੀਗੇ ਤੇ ਉਹਨਾਂ ਕੋਲੋਂ ਜਾਣਕਾਰੀ ਲਈ ਆ ਕਿ ਉੱਥੇ ਇੱਕ ਨਾ ਪਿੰਡ ਸਟਾਰਟ ਹੋਣ ਤੋਂ ਪਹਿਲਾਂ ਕੋਈ ਆਰਮੀ ਦੀ ਮੈਮੋਰੀਅਲ ਜਗ੍ਹਾ ਆ, ਜਿਹਦੇ ਤੇ ਅਸੀਂ ਜੋ ਪੜ੍ਹਿਆ ਆ ਉਹਦੇ ਤੇ ਸਾਨੂੰ ਤਾਂ ਚੰਗੀ ਤਰ੍ਹਾਂ ਦਿਖਿਆ ਨਹੀਂ, ਮਿਟਿਆ ਹੋਇਆ ਸੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹੂੰ,
ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਦੇ ਬਾਰੇ ਜਾਣਕਾਰੀ ਇੱਥੋਂ ਦੇ ਸਥਾਨਕ ਲੋਕਾਂ ਤੋਂ ਲਈ ਜਾਵੇ, ਉਹਦੀ ਵੀ ਕੋਈ ਹਿਸਟਰੀ ਹੋਣੀ ਆ ਜੀ।
ਬਿਲਕੁਲ ਜੀ, ਬਿਲਕੁਲ। ਜੀ ਜੀ ਜੀ। ਆਹ ਦੇਖੋ ਜੀ, ਬਡਲਾ ਵਨ ਰੇਂਜ ਦਸੂਆ। ਤੇ ਮੈਂ ਉੱਦਾਂ ਸਾਰੇ ਆਪਣੇ ਵਿਊਅਰਸ ਨੂੰ ਦੱਸਣਾ ਚਾਹਾਂਗਾ ਕਿ ਦਸੂਆ ਫੋਰੈਸਟ ਡਿਵੀਜ਼ਨ ਦਾ ਇਲਾਕਾ, ਜਿੱਦਾਂ ਬੱਬੂ ਭਰਾ ਜੀ ਨੇ ਤੁਹਾਨੂੰ ਦੱਸਿਆ, ਤੇ ਬਹੁਤ ਹੀ ਮਤਲਬ ਇਹ ਵਧੀਆ ਇਲਾਕਾ ਆ, ਬੜਾ ਬੜਾ ਹੀ ਗ੍ਰੀਨਰੀ ਵਾਲਾ ਇਲਾਕਾ ਆ। ਆਹ ਦੇਖਿਓ, ਮੈਂ ਤੁਹਾਨੂੰ ਅੱਗੇ ਦਿਖਾਉਂਦੇ ਆ, ਬੱਬੂ ਭਾਜੀ ਤੁਹਾਨੂੰ ਦੱਸਣਗੇ ਹੋਰ ਅੱਗੇ।
ਕਿਸ ਜਗ੍ਹਾ ਤੇ ਅਸੀਂ ਲੈ ਕੇ ਜਾ ਰਹੇ ਹਾਂ ਤੁਹਾਨੂੰ ਭਾਜੀ? ਇੱਥੇ ਆਏ ਆਪਾਂ ਨਾ, ਯਾਦ ਹੈ ਤੁਹਾਨੂੰ?
ਇੱਥੇ ਆਏ ਜੀ ਫੋਰੈਸਟ ਰੇਂਜ ਆਫਿਸ ਬੜਲੇ ਦੀ, ਉਹ ਸਾਹਮਣੇ ਸਰਕਾਰੀ ਗੈਸਟ ਹਾਊਸ ਵੀ ਹੈਗਾ ਜੀ
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਤਾਂ ਇੱਥੇ ਜੋ ਵੀ ਆ ਸਰਕਾਰੀ ਜਿਹੜੇ ਡਿਪਾਰਟਮੈਂਟ ਦੇ ਬੰਦੇ ਆ, ਜੰਗਲਾਤ ਮਹਿਕਮੇ
ਜੰਗਲਾਤ ਮਹਿਕਮੇ ਦੇ। ਹਾਂਜੀ ਹਾਂਜੀ, ਉਹ ਆਪਣੀ ਸਟੇ ਕਰ ਸਕਦੇ ਆ ਇੱਥੇ।
ਬੰਦੇ ਉਹ ਸਟੇ ਕਰ ਸਕਦੇ ਇੱਥੇ ਬੁਕਿੰਗ ਕਰਵਾ ਕੇ।
ਹਾਂਜੀ ਹਾਂਜੀ। ਆਹ ਮੈਮੋਰੀਅਲ ਆ ਜੀ, ਆਹ ਦੇਖੋ ਅਸ਼ੋਕ ਚੱਕਰ ਮੈਮੋਰੀਅਲ ਪਾਰਕ ਬੜਲਾ।
ਦੱਸੋ ਜੀ ਭਾਜੀ।
ਅਸਲ 'ਚ ਮੈਮੋਰੀਅਲ ਇਹ ਹੋਣਾ ਜੀ।
ਅੱਛਾ ਅੱਛਾ, ਮੈਨੂੰ ਲੱਗਦਾ ਪਹਿਲਾਂ ਮੈਮੋਰੀਅਲ ਉੱਥੇ ਹੋਣਾ ਆ, ਫਿਰ ਸ਼ਾਇਦ ਇੱਥੇ ਆ ਗਿਆ ਹੈ ਨਾ। ਆਪਾਂ ਇੱਧਰ ਨੂੰ ਜਾਣਾ ਸ਼ਾਇਦ ਭਾਜੀ, ਲੈਫਟ ਇੱਧਰ ਇਸ ਸਾਈਡ। ਆਪਣੇ ਮੈਮੋਰੀਅਲ ਆਹੀ ਆ ਕਿ ਹੋਰ ਵੀ ਆ ਕੋਈ? ਇਹੋ ਹੀ ਆ। ਅੱਛਾ, ਤੇ ਟਿੱਬੀ ਕਿੱਧਰ? ਟਿੱਬੀ
ਟਿੱਬੀ ਕਿਹੜਾ ਟਿੱਬੀ ਮਤਲਬ?
ਆਪਣੇ ਤ੍ਰਿਲੋਕਪੁਰੀ ਵਾਲੇ ਮਹਾਰਾਜ ਜੀ ਦੀ ਜਗ੍ਹਾ ਆ ਇੱਥੇ। ਨਹੀਂ ਉਹ ਨਹੀਂ, ਇੱਧਰ ਉੱਪਰ ਵੀ ਪਹਾੜੀ ਤੇ ਚੜ੍ਹ ਕੇ।
ਇੱਧਰ।
ਅੱਛਾ ਇਸ ਸਾਈਡ ਆ,
ਹਾਂਜੀ, ਇਸ ਸਾਈਡ ਚੱਲ ਜਾਓ। ਇੱਕ ਤਾਂ ਮਹਾਰਾਜ ਦਾ ਡੇਰਾ ਇੱਥੇ ਵੀ ਇੱਕ, ਇੱਥੋਂ ਚੱਲ ਜਾਓ ਸਿੱਧੇ ਹੀ।
ਉਹਨੇ ਉੱਥੋਂ ਜਾ ਕੇ ਆਏ ਆਪਾਂ। ਅੱਛਾ ਜੀ ਇੱਧਰ ਨੂੰ, ਠੀਕ ਆ
ਅੱਗੇ ਜਾ ਕੇ ਨਾ ਚੌਰਾਹਾ ਆਣਾ ਹੈ, ਚੌਰਾਹੇ ਤੋਂ ਇੱਧਰ ਨੂੰ ਚੱਲ ਜਿਓ, ਉਹ ਉੱਚੀ ਜਗ੍ਹਾ ਬਣਾਣੀ ਹੈ ਟਿੱਬੀ।
ਠੀਕ ਆ ਠੀਕ ਆ, ਓਕੇ। ਚਲੋ ਕਿੰਨੀ ਕੁ ਦੂਰ ਆ ਇੱਥੋਂ?
ਜੇ ਬਾਈਕ ਤੇ ਜਾਣਾ ਤਾਂ 10 ਮਿੰਟ ਦਾ।
ਅੱਛਾ ਲੱਗ ਜਾਏਗਾ। ਚਲੋ ਠੀਕ ਆ ਭਰਾ ਜੀ, ਧੰਨਵਾਦ ਜੀ, ਧੰਨਵਾਦ। ਲਓ ਜੀ, ਪੰਜਾਬ ਦੇ ਬਹੁਤ ਹੀ ਖੂਬਸੂਰਤ ਪਿੰਡ ਘੁੰਮ ਰਹੇ ਆ ਆਪਾਂ। ਪਹਾੜਾਂ 'ਚ ਵਸਿਆ ਹੋਇਆ ਪਿੰਡ ਆ ਇਹ, ਬਿਲਕੁਲ ਪਹਾੜਾਂ ਦੀ ਗੋਦ ਵਿੱਚ। ਇੱਥੋਂ ਪਹਾੜ ਆਪਣੇ ਪੰਜਾਬ ਦੇ ਸ਼ੁਰੂ ਹੋ ਗਏ ਆ, ਲੋਅਰ ਸ਼ਿਵਾਲਿਕ ਫੁੱਟ ਹਿਲਸ। ਦੇਖੋ ਤਾਂ ਮਨ ਖੁਸ਼ ਹੋ ਜਾਂਦਾ ਇਸ ਜਗ੍ਹਾ ਤੇ ਆ ਕੇ। ਮੈਨੂੰ ਲੱਗਾ ਵੀ ਰਸਤਾ ਉੱਚਾ ਜਿਹਾ ਹੈਗਾ। ਦੇਖੋ ਭਾਈ, ਭਾਈ ਕਿੱਦਾਂ ਲੱਗਦਾ ਹੈ ਨਾ ਇਹ ਰਸਤਾ, ਜਿੱਦਾਂ ਆਪਾਂ ਪਤਾ ਨਹੀਂ ਜਿੱਦਾਂ ਹਿਲ ਸਟੇਸ਼ਨ ਤਾਂ ਨਹੀਂ ਆਇਆ ਹੁੰਦਾ ਬੰਦਾ।
ਆਹੋ ਹਿਲ ਸਟੇਸ਼ਨ ਤੇ
ਕਿੱਦਾਂ ਮੁੰਡਿਓ,
ਟਿੱਬੀ ਬੇਟਾ ਉਧਰ ਹੀ ਪੈਂਦਾ ਟਿੱਬੀ।
ਟਿੱਬੀ ਇੱਧਰ ਆ? ਟਿੱਬੀ ਅੱਛਾ ਅਗਲਾ ਭਈਆ, ਗੁੱਡ ਗੁੱਡ, ਧੰਨਵਾਦ। ਉਹ ਲੈ ਭਾਜੀ ਕੀ ਬਾਤ ਆ, ਓਏ ਵਾਹ। ਲਓ ਜੀ, ਬਡਲਾ ਪਿੰਡ ਆ ਇਹ ਤੇ ਆਪਾਂ ਜਾ ਰਹੇ ਹਾਂ ਟਿੱਬੀ, ਜੋ ਕਿ ਤ੍ਰਿਲੋਕਪੁਰੀ ਮਹਾਰਾਜ ਜੀ ਆ ਇੱਥੇ ਕਾਫੀ ਉਹਨਾਂ ਦੀ ਮਾਨਤਾ ਆ ਤੇ ਉਹਨਾਂ ਦੀ ਜਗ੍ਹਾ ਇਹ ਜੀ, ਕਹਿੰਦੇ ਇੱਥੇ ਭਗਤੀ ਕਰਦੇ ਹੁੰਦੇ ਸੀ, ਜੋ ਸਾਨੂੰ ਪਤਾ ਲੱਗਾ। ਪਰ ਸਾਡਾ ਤਾਂ ਮਨ ਮੋਹ ਲਿਆ ਇਸ ਰਸਤੇ ਨੇ।
ਬੱਬੂ ਭਾਜੀ, ਤੁਸੀਂ ਆਪਣਾ ਵੀ ਦੱਸੋ ਕਿੱਦਾਂ ਦਾ ਲੱਗ ਰਿਹਾ? ਤੁਸੀਂ ਪਹਿਲੀ ਵਾਰੀ ਆਏ ਇੱਥੇ
ਮੈਂ ਇੱਧਰ ਪਹਿਲੀ ਵਾਰ ਆਇਆ। ਆ ਪਿਛਲਾ ਘਰ ਜਿਹੜਾ ਲੱਗਿਆ ਨਾ, ਇਹ ਮੈਨੂੰ ਆ ਕਸੌਲੀ ਦੀ ਯਾਦ ਦਿਵਾਉਣ ਡਿਆ ਜਿਹੜਾ ਰਸਤਾ ਹੈ।
ਹਾਂਜੀ ਹਾਂਜੀ, ਹਾਂ, ਸਹੀ ਗੱਲ ਤੁਹਾਡੀ।
ਤੁਹਾਨੂੰ ਫੀਲ ਆਇਆ ਨਾ ਕਿ ਉਹ ਸਾਈਡ ਤੋਂ ਰੋਡ ਤੋਂ ਹਟ ਕੇ ਨਾਲ ਨਾਲ ਲੋਕਾਂ ਨੇ ਵਿਲਾ ਬਣਾਏ ਹੋਏ ਆ।
ਹਾਂ ਭਾਜੀ, ਉੱਦਾਂ ਸਰਦੀਆਂ 'ਚ ਆਉਣ ਦਾ ਕਿੰਨਾ ਮਜ਼ਾ ਆਊਗਾ ਇੱਥੇ।
ਵਾਕਈ। ਅੱਛਾ, ਸਰਦੀਆਂ 'ਚ ਖਾਸ ਗੱਲ ਆ, ਸਾਡੇ ਉਧਰ ਧੁੰਦ ਪਈ ਹੁੰਦੀ, ਇੱਥੇ ਸਾਫ਼ ਹੁੰਦਾ ਮੌਸਮ।
ਹਾਂ, ਦੇਖ ਲਓ, ਵਾਹ ਜੀ ਵਾਹ।
ਜਿਹੜੀਆਂ ਸਾਡੇ ਸ਼ਹਿਰਾਂ 'ਚੋਂ ਚਿੜੀਆਂ ਖਤਮ ਹੋ ਗਈਆਂ, ਉਹ ਇੱਥੋਂ ਸਾਨੂੰ ਦੇਖਣ ਨੂੰ ਮਿਲਣਗੀਆਂ।
ਦੇਖਣ ਨੂੰ ਮਿਲਣਗੀਆਂ, ਸਹੀ ਗੱਲ ਆ, ਸਹੀ ਗੱਲ ਆ। ਪੰਜਾਬ ਦੇ ਇਲਾਕੇ ਜਿੱਥੇ ਮਰਜ਼ੀ ਪਹਾੜਾਂ 'ਚ ਭਾਜੀ ਇੱਥੇ ਵੜ ਜਾਓ ਆ ਕੇ, ਹੈਂ, ਮਨ ਮੋਹ ਲੈਂਦੀਆਂ।
ਆ ਤਲਾਅ ਜਿਹਾ ਲੱਗਦਾ ਉਧਰ।
ਵਾਹ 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 ਵਾਹ, ਲਓ ਜੀ ਲਓ, ਆ ਗਿਆ
ਨਹੀਂ,
ਜ਼ਿੰਦਗੀ ਦਾ ਆਖਰੀ ਸਟੇਸ਼ਨ ਇਹਦਾ ਮੈਨੂੰ ਲੱਗਦਾ ਭਾਜੀ ਉਹ ਸਿਵੇ ਆ।
ਇਹ ਤਾਂ ਸਿਵੇ ਆ ਤੇ ਜਗ੍ਹਾ ਤਾਂ ਇੱਥੇ ਖਤਮ ਹੋ ਜਾਂਦੀ ਹੈ ਹਨਾ।
ਹਾਂ, ਮੋੜ ਲਓ ਮੋੜ ਲਓ। ਨਲਕਾ ਦੇਖਾਂ ਚੱਲਦਾ ਇੱਥੇ? ਚੱਲਦਾ ਹੀ ਹੋਣਾ, ਜਿਹੜੇ ਉਹ ਕਹਿੰਦੇ 30 ਫੁੱਟ ਤੇ ਆਉਂਦਾ ਪਾਣੀ, ਹੈ ਨਾ? ਮੈਨੂੰ ਤਾਂ ਲੱਗਦਾ ਹੀ ਹੈ, ਤਾਈਓ ਲੱਗਾ ਇਹ। ਲੈ ਬਈ,
ਚੱਲ ਗਿਆ, ਚੱਲ ਗਿਆ ਜੀ,
ਵਾਹ ਕਿਆ ਬਾਤ ਆ। ਨਲਕੇ ਯਾਦ ਆ ਗਏ, ਨਲਕੇ ਪਿੰਡਾਂ 'ਚ ਨਲਕੇ ਹੁੰਦੇ ਸੀ ਸਾਡੇ ਘਰਾਂ ਦੇ ਵਿੱਚ, ਦੇਖ ਲਓ।
ਲੱਭ ਗਿਆ ਰਸਤਾ। ਉਹ ਸਿੱਧਾ ਉਧਰ ਨੂੰ ਆ।
ਉਹੀ ਮੈਂ ਰਸਤਾ ਤਾਂ ਮੈਂ ਦੇਖਿਆ ਹੀ, ਮੈਨੂੰ ਲੱਗਾ ਵੀ ਉਹ ਲੈਫਟ ਹੋ ਜਾਂਦਾ ਆ, ਸਿੱਧਾ ਆ ਲੱਗਦਾ ਸੀ ਸਾਨੂੰ।
ਹਾਂ ਹਾਂ ਹਾਂ, ਸਿੱਧਾ ਆਹ ਲੱਗਦਾ, ਇਹ ਤਾਂ ਸਿੱਧਾ ਕਿਤੇ ਹੋਰ ਹੀ ਜਾਂਦਾ ਹੁਣ।
ਹਾਂ, ਇਹ ਤਾਂ ਫਿਰ ਜ਼ਿੰਦਗੀ ਦੇ ਆਖਰੀ ਸਟੇਸ਼ਨ ਤੇ ਜਾਂਦਾ ਜਿਹੜਾ ਉੱਥੇ ਲਿਖਿਆ ਸੀ।
ਲਿਖਿਆ ਜੀ।
ਆਪਾਂ ਨਹੀਂ ਹਜੇ ਜਾਣਾ ਭਰਾਵਾ। ਹੈ ਭਾਜੀ, ਲਓ ਜੀ,
ਠੀਕ ਆ, ਕੋਈ ਵੀ ਨਹੀਂ ਜਾਣਾ ਚਾਹੁੰਦਾ। ਉਹ ਜਗ੍ਹਾ ਸਾਹਮਣੇ ਦੇਖ।
ਉਹ ਜਗ੍ਹਾ ਅੱਛਾ, ਉਹ ਦੇਖੋ, ਉਹ ਦੀਦੀ ਵਾਕਈ ਟਿੱਬੀ ਤੇ ਬਣਿਆ ਦੇਖੋ, ਹੈ ਵਾਹ ਜੀ ਵਾਹ, ਉਹ ਵਾਹ ਕਿਆ ਬਾਤਾਂ। ਭਾਜੀ ਉਦਾਂ ਇੱਧਰ ਨੂੰ ਦੇਖੋਗੇ ਨਾ ਮਾੜੀ ਜੀ ਆ ਕੇ ਉੱਤਰ ਕੇ ਨਜ਼ਰ ਮਾਰੂੰਗੇ ਇੱਧਰਲੀ ਸਾਈਡ ਨੂੰ, ਤੁਹਾਡੇ ਮੂੰਹੋਂ ਉਹੀ ਨਿਕਲਣਾ ਵਾਹ,
ਤੇ ਉਹੀ ਕਹਿੰਦੇ ਆ ਕਿ ਸਹੀ ਗੱਲ ਆ ਜੀ।
ਜਿਹੜਾ ਹਵਾ ਮਹਿਲ ਚੋਂ ਸਾਨੂੰ ਦਿਖਿਆ ਸੀ ਨਜ਼ਾਰਾ। ਵਾਹ ਵੀ ਵਾਹ। ਭਾਜੀ ਪੰਛੀਆਂ ਦੀ ਆਵਾਜ਼ਾਂ ਤੋਂ ਬਿਨਾਂ ਸਾਡੀ ਆਵਾਜ਼ ਹੀ ਆ ਉੱਦਾਂ ਫਿਲਹਾਲ ਜੋ ਆਪਾਂ ਬੋਲ ਰਹੇ ਹਾਂ।
ਬਿਲਕੁਲ ਬਿਲਕੁਲ, ਹਾਂ, ਬਹੁਤ ਜ਼ਿਆਦਾ ਇੱਕਦਮ ਸੰਨਾਟਾ, ਸਾਇਲੈਂਸ, ਸਭ ਜਗ੍ਹਾ ਬਹੁਤ ਸੋਹਣੀ ਆ।
ਕਿੰਨਾ ਸੋਹਣਾ ਸਾਇਲੈਂਸ ਜਿਹਾ ਹੈ ਨਾ, ਫਲਾਈ, ਵਾਹ ਕਿਆ ਸ਼ਾਂਤੀ ਹੈ ਯਾਰ।
ਥੱਲੇ ਮਤਲਬ ਇੱਕਦਮ ਕੁਦਰਤੀ ਵਾਤਾਵਰਨ ਹੈ। ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਆ ਨਾ, ਉਹਨਾਂ ਨੂੰ ਆ ਥਾਵਾਂ ਤੇ ਆ ਕੇ ਬੜਾ ਉਹਨਾਂ ਦਾ ਮਨ ਖੁਸ਼ ਹੁੰਦਾ, ਸਕੂਨ ਮਿਲਦਾ ਆ।
ਜੀ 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 ਜੀ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਬਹੁਤ ਹੀ ਦਿਨਾਂ ਬਾਅਦ ਮੇਰੇ ਨਾਲ ਹਨ ਬੱਬੂ ਭਾਜੀ ਹੁਣੀ। ਬੱਬੂ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਮੇਰੀਆਂ ਜਿਹੜੀਆਂ ਦਸੂਹਾ ਫੋਰੈਸਟ ਡਿਵੀਜ਼ਨ ਦੀਆਂ ਵੀਡੀਓਜ਼ ਆ, ਖਾਸ ਕਰਕੇ ਉਹਨਾਂ ਦੇ ਵਿੱਚ ਬੱਬੂ ਭਾਈ ਨੂੰ ਬਹੁਤ ਵਾਰੀ ਦੇਖਿਆ ਹੋਣਾ ਆ, ਤੇ ਬਹੁਤ ਹੀ ਇਹਨਾਂ ਤੋਂ ਮੈਨੂੰ ਇੱਕ ਜਾਣਕਾਰੀ ਮਿਲੀ ਇਸ ਏਰੀਏ ਬਾਰੇ। ਆਪਾਂ ਆਉਂਦੇ ਜਾਂਦੇ ਰਹੀਦਾ ਸੀ, ਪਰ ਕਦੀ ਬਹੁਤ ਸਾਰੀਆਂ ਜਗ੍ਹਾ ਬਾਰੇ ਜਾਣਿਆ ਨਹੀਂ ਸੀ। ਤੇ ਭਰਾ ਜੀ ਹੁਣਾਂ ਨੇ ਇੱਧਰ ਦਸੂਹਾ ਫੋਰੈਸਟ ਡਿਵੀਜ਼ਨ ਦਾ ਕਾਫੀ ਸਾਰਾ ਮੈਨੂੰ ਇਲਾਕਾ ਐਕਸਪਲੋਰ ਕਰਵਾਇਆ ਸੀ। ਤੇ ਅੱਜ ਕਾਫੀ ਦਿਨਾਂ ਬਾਅਦ ਅਸੀਂ ਨਿਕਲੇ ਆ, ਤੇ ਤੁਸੀਂ ਜਿੱਦਾਂ ਆਸ-ਪਾਸ ਦਾ ਨਜ਼ਾਰਾ ਦੇਖ ਹੀ ਸਕਦੇ ਹੋ, ਕਿੱਦਾਂ ਪਹਾੜ ਹੀ ਪਹਾੜ ਆ। ਆਪਾਂ ਪਹਾੜਾਂ 'ਚ ਇੱਦਾਂ ਲੱਗਦਾ ਵੀ ਪਹਾੜਾਂ ਦੀ ਗੋਦ ਵਿੱਚ ਖੜੇ ਆ ਪਹਾੜਾਂ ਦੇ। ਦੇਖੋ ਆਲਾ ਦੁਆਲਾ, ਮਤਲਬ ਗ੍ਰੀਨਰੀ ਗ੍ਰੀਨਰੀ ਹੈ ਇੱਧਰ। ਤੇ ਬੱਬੂ ਭਾਜੀ ਤੁਹਾਨੂੰ ਦੱਸਣਗੇ ਵੀ ਅੱਜ ਤੁਹਾਨੂੰ ਅਸੀਂ ਉੱਧਰ ਲੈ ਕੇ ਕਿੱਥੇ ਆਏ ਆ।
ਜਿੱਦਾਂ ਅਮਨ ਜੀ ਨੇ ਕਿਹਾ ਕਿ ਮੈਂ ਦਸੂਹਾ ਦੇ ਆਲੇ ਦੁਆਲੇ ਜੋ ਫੋਰੈਸਟ ਡਿਵੀਜ਼ਨ ਏਰੀਆ ਸੀਗਾ ਕਿ ਕਾਫੀ ਐਕਸਪਲੋਰ ਕੀਤਾ, ਪਰ ਮੈਂ ਵੀ ਦੱਸਣਾ ਚਾਹੁੰਦਾ ਕਿ ਮੈਨੂੰ ਖੁਦ ਕਈ ਜਗ੍ਹਾ ਦਾ ਦਸੂਹੇ ਦੇ ਲਾਗੇ ਚਾਗੇ, ਚਲੋ ਮੈਂ ਦਸੂਹੇ 'ਚ ਰਹਿੰਦਾ ਆ, ਬਟ ਮੈਨੂੰ ਕਈ ਚੀਜ਼ਾਂ ਦਾ ਖੁਦ ਵੀ ਨਹੀਂ ਪਤਾ ਸੀ।
ਹਾਂਜੀ ਜੀ ਜੀ।
ਜਿੱਦਾਂ ਅੱਜ ਅਸੀਂ ਇਸ ਵੇਲੇ ਜਿਸ ਜਗ੍ਹਾ ਤੇ ਖੜ੍ਹੇ ਹਾਂ, ਇਹਨੂੰ ਬੋਲਦੇ ਹਾਂ ਟਿੱਬੀ। ਇਹ ਸਥਾਨ ਮੈਂ ਵੀ ਇੱਥੇ ਪਹਿਲੀ ਵਾਰੀ ਆਇਆ ਔਰ ਆ ਕੇ ਇੰਨਾ ਸੋਹਣੀ ਜਗ੍ਹਾ ਔਰ ਇੰਨੀ ਕੁ ਕੁਦਰਤ ਦੇ ਵਿੱਚ, ਜਿੱਦਾਂ ਕਿ ਜਗ੍ਹਾ ਕੁਦਰਤ 'ਚ ਨਹੀਂ ਵਸੀ, ਕੁਦਰਤ ਹੀ ਇਸ ਜਗ੍ਹਾ 'ਚ ਵਸੀ ਆ।
ਹਾਂਜੀ,
ਆਪਾਂ ਇਸ ਹਿਸਾਬ ਨਾਲ ਕਹਿ ਸਕਦੇ ਹਾਂ ਕਿ ਆ ਕੇ ਇੱਥੇ ਬਹੁਤ ਜ਼ਿਆਦਾ ਆਨੰਦ ਹੋਇਆ, ਬਹੁਤ ਮਜ਼ਾ ਆਇਆ ਇਸ ਚੀਜ਼ ਨੂੰ ਦੇਖ ਕੇ। ਔਰ ਇੱਕਦਮ ਆਲੇ ਦੁਆਲੇ ਟੋਟਲੀ ਸਾਡੇ ਚਾਰੇ ਪਾਸੇ ਜੰਗਲ ਆ ਔਰ ਜੰਗਲ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਚਲੋ ਇੱਕ ਮੰਦਿਰ ਹੈਗਾ।
ਬਿਲਕੁਲ ਜੀ, ਬਿਲਕੁਲ ਜੀ।
ਤੋ ਇਹਦੀ ਜੋ ਲੋਕੇਸ਼ਨ ਆ, ਇਹ ਦਸੂਹਾ ਤੋਂ 10-12 ਕਿਲੋਮੀਟਰ ਦੇ ਲਾਗੇ ਇੱਕ ਬੜਲਾ ਪਿੰਡ ਪੈਂਦਾ ਆ। ਬੜਲਾ ਪਿੰਡ ਦੇ ਵਿੱਚ ਇਹ ਜਗ੍ਹਾ ਆ ਜੀ। ਬੜਲੇ ਤੋਂ ਥੋੜ੍ਹਾ ਜਿਹਾ ਹਟ ਕੇ ਹੈ, ਬੜਲੇ ਪਿੰਡ ਦੇ ਵਿੱਚ ਹੀ ਕਹਿ ਸਕਦੇ ਹਾਂ। ਲੋਕ ਇੱਥੇ ਆ ਕੇ ਆਪਣੀ ਸ਼ਰਧਾ ਨਾਲ ਆਪਣਾ ਨਤਮਸਤਕ ਹੁੰਦੇ ਆ। ਸ਼ਿਵ ਜੀ ਦਾ ਮੰਦਿਰ ਹੈ ਇੱਥੇ।
ਜੀ ਨਹੀਂ, ਚਲੋ ਭਾਜੀ ਬਹੁਤ ਵਧੀਆ। ਤੇ ਆਪਾਂ ਇਸ ਇਲਾਕੇ 'ਚ ਕਿਸੇ ਜਿੱਦਾਂ ਬਜ਼ੁਰਗ ਬੰਦਿਆਂ ਨੂੰ ਮਿਲਣ ਦੀ ਕੋਸ਼ਿਸ਼ ਵੀ ਕਰਾਂਗੇ, ਉਹਨਾਂ ਕੋਲ ਜਾਣਾਂਗੇ ਵੀ ਇੱਥੇ ਕਿ ਵੀ ਜਿੱਦਾਂ ਬਡਲਾ ਪਿੰਡ ਆ, ਸੁਣਿਆ ਸੀ ਉਹਦਾ ਇੱਕ ਗੱਲ ਮੈਂ ਭਾਜੀ ਕਿ ਬਡਲਾ ਪਿੰਡ ਕਾਫੀ ਫੇਮਸ ਪਿੰਡ ਆ ਜੀ ਹੁਸ਼ਿਆਰਪੁਰ ਜ਼ਿਲ੍ਹੇ ਦਾ।
ਹਾਂਜੀ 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 ਬਿਲਕੁਲ ਜੀ। ਕਾਫੀ ਫੇਮਸ ਆ, ਕਾਫੀ ਵੱਡਾ ਪਿੰਡ ਆ ਔਰ ਕਾਫੀ ਕਈ ਸਾਲਾਂ ਤੋਂ ਜੇ ਦੇਖਿਆ ਜਾਏ ਨਾ ਕਿ ਅਸੀਂ ਪਿਛਲੇ 50-60 ਸਾਲ ਤੋਂ ਵੀ ਪਿਛਲਾ ਜੇ ਸਮਾਂ ਦੇਖੀਏ, ਜਦੋਂ ਲੋਕੀ ਬਹੁਤ ਜਦੋਂ ਘੱਟ ਪੜ੍ਹੇ ਲਿਖੇ ਹੁੰਦੇ ਸੀ ਜਾਂ ਘੱਟ ਕਲਾਸਾਂ, ਉਸ ਸਮੇਂ ਦੇ ਦੌਰਾਨ ਵੀ ਇਸ ਲੋਕ ਦੇ ਬਹੁਤ ਐਜੂਕੇਟਡ ਜਿਹੜੇ ਬੰਦੇ ਆ ਮਸ਼ਹੂਰ ਆ।
ਹਾਂਜੀ ਹਾਂਜੀ ਜੀ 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 ਹਾਂਜੀ। ਅੱਛਾ ਜੀ, ਠੀਕ ਆ,
ਕੁਛ ਬ੍ਰਿਗੇਡੀਅਰ ਆਰਮੀ ਦੇ ਵਿੱਚੋਂ ਰੈਂਕ ਤੋਂ ਰਿਟਾਇਰ ਹੋਏ ਆ।
ਠੀਕ ਆ ਜੀ।
ਔਰ ਦੂਜੀ ਖਾਸ ਆ ਕਿ ਇੱਥੋਂ ਦੇ ਜੋ ਪਿੰਡ ਦੇ ਲੋਕ ਆ, ਉਹ ਉਹਨਾਂ ਨੇ ਮਤਲਬ ਆਰਮੀ ਦੀ ਮਿਲਟਰੀ ਦੇ ਵਿੱਚ ਬਹੁਤ ਸੇਵਾ ਕੀਤੀ ਆ।
ਜੀ ਠੀਕ ਹੈ ਜੀ, ਠੀਕ ਆ
ਔਰ ਆਮ ਤੌਰ 'ਤੇ ਜਦੋਂ ਤੁਸੀਂ ਕਦੀ ਪਿੰਡ ਦੇ ਵਿੱਚ ਬਜ਼ੁਰਗਾਂ ਨੂੰ ਕਦੀ ਮਿਲ ਕੇ ਦੇਖੋਗੇ ਨਾ, ਤੇ ਕੁਛ ਬ੍ਰਿਗੇਡੀਅਰ ਰੈਂਕ ਤੋਂ ਬੰਦੇ ਰਿਟਾਇਰ ਹੋਏ ਆ ਔਰ ਦੱਸਿਆ ਜਾਂਦਾ ਕਿ ਇਸ ਵੇਲੇ ਇਸ ਪਿੰਡ ਦੇ ਵਿੱਚ Retired ਕੈਪਟਨ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਜਾਂ ਸੂਬੇਦਾਰ ਵਗੈਰਾ ਕਿੰਨੇ ਹੈਗੇ ਆ।
ਜੀ। ਜੀ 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 ਜੀ।
ਤੋ ਇੱਥੋਂ ਦਾ ਜਿਹੜਾ ਯੂਥ ਆ ਉਹ ਮਤਲਬ ਡਿਫੈਂਸ ਦੇ ਪ੍ਰਤੀ ਬਹੁਤ ਜ਼ਿਆਦਾ ਹੈਗਾ ਵੀ ਇਹ ਦੱਸਿਆ ਜਾਂਦਾ ਕਿ ਇਸ ਵੇਲੇ ਇਸ ਪਿੰਡ ਦੇ ਵਿੱਚ Retired ਕੈਪਟਨ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਜਾਂ ਸੂਬੇਦਾਰ ਵਗੈਰਾ ਕਿੰਨੇ ਹੈਗੇ ਆ।
ਹੂੰ ਹੂੰ। ਜੀ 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 ਜੀ।
ਤੋ ਇੱਥੋਂ ਦਾ ਜਿਹੜਾ ਯੂਥ ਆ ਉਹ ਮਤਲਬ ਡਿਫੈਂਸ ਦੇ ਪ੍ਰਤੀ ਬਹੁਤ ਜ਼ਿਆਦਾ ਹੈਗਾ ਵੀ ਦੇਖੋ, ਖੇਤੀਬਾੜੀ ਦੇ ਲਈ ਜਗ੍ਹਾ ਦੀ ਕਮੀ ਹੋਣ ਕਰਕੇ ਨਾ ਇੱਥੋਂ ਦੇ ਲੋਕਾਂ ਦਾ ਇੱਕ ਮੇਨ ਹੀ ਸੀਗਾ ਕਿ ਸਰਵਿਸ ਕਰਨੀ ਆ।
ਹੂੰ ਹੂੰ। ਜੀ ਜੀ। ਠੀਕ ਆ, ਠੀਕ ਆ।
ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਉਹ ਲੋਕ ਸੇਵਾ ਕਰਦੇ ਪਏ ਆ।
ਠੀਕ ਆ ਜੀ।
ਔਰ ਮੈਂ ਦੇਖਿਆ ਵੀ ਜਿਹੜੇ ਜਿਹੜੇ ਸ਼ਹਿਰਾਂ ਚੋਂ ਰਿਟਾਇਰ ਹੋਏ ਆ ਔਰ ਉਹ ਸ਼ਹਿਰ ਉਹ ਛੱਡ ਕੇ ਦੁਬਾਰਾ ਆਪਣੇ ਪਿੰਡ 'ਚ ਹੀ ਆ ਕੇ ਵਸੇ ਆ।
ਜੀ। ਵਾਹ ਜੀ ਵਾਹ, ਦੇਖ ਲਓ।
ਖਾਸ ਜਿਹੜੀ ਇਸ ਚੀਜ਼ ਦੀ ਹੈਗੀ ਆ ਖਾਸੀਅਤ।
ਨਹੀਂ, ਬਹੁਤ ਵਧੀਆ ਗੱਲ ਤੁਸੀਂ, ਹਾਂਜੀ, ਉਹ ਤੁਸੀਂ ਕੰਟੀਨਿਊ ਕਰੋ, ਕੁਛ ਹੋਰ ਕਹਿਣਾ ਚਾਹੁੰਦੇ ਸੀ ਤੁਸੀਂ ਸ਼ਾਇਦ।
ਹਾਂ ਹਾਂ। ਤੇ ਬਾਕੀ ਆ ਕਿ ਚਲੋ ਅਸੀਂ ਟਰਾਈ ਕਰਦੇ ਹਾਂ ਕਿ ਕਿਸੇ ਸਾਨੂੰ ਪਿੰਡ ਦੇ ਵਿੱਚ ਹੁਣ ਕੋਈ ਬਜ਼ੁਰਗ ਮਿਲਦਾ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਜੋ ਇਸ ਪਿੰਡ ਦੇ ਬਾਰੇ ਕੋਈ ਇਸ ਜਗ੍ਹਾ ਦੇ ਬਾਰੇ ਆ, ਤਾਂ ਉਹਦੇ ਬਾਰੇ ਹੋਰ ਪੁੱਛਗਿੱਛ ਕਰਾਂਗੇ ਉਹਨਾਂ ਤੋਂ।
ਜੀ ਜੀ। ਹਾਂਜੀ, ਹੋਰ ਦੱਸਾਂਗੇ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਬਹੁਤ ਸੋਹਣਾ, ਮਤਲਬ ਕਿ ਇੱਕ ਇਲਾਕਾ ਬਹੁਤ ਸੋਹਣਾ ਲੱਗਾ ਜੀ ਭਾਜੀ ਇਹ ਮੈਨੂੰ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇਸ ਜਗ੍ਹਾ ਨੂੰ ਛੱਡ ਕੇ ਕੋਈ ਜਾ ਹੀ ਨਹੀਂ ਸਕਦਾ ਇੱਥੋਂ।
ਬਿਲਕੁਲ ਜੀ,
ਠੀਕ ਹੈ ਜੀ, ਚਲੋ ਠੀਕ ਆ ਭਾਜੀ, ਆਪਾਂ ਕਰਦੇ ਹਾਂ ਐਕਸਪਲੋਰ ਇਹ ਇਲਾਕਾ, ਹੋਰ ਜਾਣਦੇ ਹਾਂ ਕੁਛ। ਆ ਜਾਓ ਜੀ, ਚੱਲੀਏ।
ਬਿਲਕੁਲ ਜੀ।
ਧੰਨਵਾਦ। ਆਪਣਾ ਨਾਮ ਜ਼ਰੂਰ ਦੱਸੋ ਪਹਿਲਾਂ।
ਮੇਰਾ ਨਾਂ Jagjit Singh Rana, retired JE ਬਿਜਲੀ ਬੋਰਡ।
ਠੀਕ ਹੈ ਜੀ, ਤੇ ਆਪਣਾ ਤੁਸੀਂ ਨਾਮ ਦੱਸ ਦਿਓ ਜੀ।
Narinder Singh, Narinder Singh Rana, retired from EME as a captain.
Narinder Singh. ਹਾਂਜੀ, ਠੀਕ ਹੈ ਜੀ, ਬਹੁਤ ਵਧੀਆ। ਤੇ ਮੈਂ ਜਾਣਨਾ ਚਾਹੁੰਦਾ ਸੀ ਇਸ ਜਗ੍ਹਾ ਬਾਰੇ ਕਿ ਵੀ ਇਹ ਬਡਲਾ ਪਿੰਡ ਆ ਜਿੱਦਾਂ, ਤੇ ਇਹ ਤੁਹਾਡਾ ਸ਼ੁਰੂ ਤੋਂ ਇਹੀ ਪਿੰਡ ਹੀ ਹੈ ਜੀ?
ਹਾਂ, ਇਹੋ ਪਿੰਡ ਸਾਡਾ ਸ਼ੁਰੂ।
ਅੱਛਾ ਜੀ, ਤੇ ਇਸ ਪਿੰਡ ਬਾਰੇ ਮੈਨੂੰ ਥੋੜ੍ਹਾ ਜਿਹਾ ਦੱਸੋ। ਮੈਂ ਸੁਣਿਆ ਸੀ ਵੀ ਇਸ ਪਿੰਡ ਦੀਆਂ ਜਿੱਦਾਂ 4 ਸਰਪੰਚ ਆ ਇਸ ਪਿੰਡ ਦੇ, ਕਾਫੀ ਵੱਡਾ ਪਿੰਡ ਆ ਇਹ।
ਹਾਂ, ਚਾਰ ਸਰਪੰਚ ਹੁਣ ਇਸ ਵੇਲੇ, ਚਾਰ ਬਣ ਗਈਆਂ ਪੱਤੀਆਂ, ਮਤਲਬ ਪੰਜ ਹੀ ਸਮਝੋ ਬਣ ਗਈਆਂ।
ਅੱਛਾ ਜੀ।
ਪਹਿਲੇ ਇੱਕੋ ਸਾਡੀ ਹੋਸ਼ 'ਚ ਇੱਕੋ ਪਹਿਲੇ ਸਰਪੰਚ ਹੁੰਦਾ ਸੀਗਾ।
ਹਾਂਜੀ।
ਅੱਛਾ ਜੀ।
ਸਾਡੇ ਫਾਦਰ ਸਾਹਿਬ ਦੇ
ਹੁਣ ਮੇਰੇ ਸਾਡੇ ਫਾਦਰ ਹੀ ਸੀਗੇ ਇਸ ਪਿੰਡ ਦੇ ਸਰਪੰਚ।
ਅੱਛਾ ਅੱਛਾ ਅੱਛਾ।
ਅੱਛਾ ਜੀ।
ਹੁਣ ਪੰਜ ਪੰਚਾਇਤਾਂ ਬਣ ਗਈਆਂ, ਇੱਕ ਚੱਕਫਾਲਾ ਹੋ ਗਿਆ, ਧੌਲੀ ਹੋ ਗਈ, ਸੌਂਸਪੁਰ ਹੋ ਗਿਆ, ਬੜਲੇ 'ਚ ਦੋ ਲੋਕਲ ਹੋ ਗਈਆਂ।
ਅੱਛਾ ਜੀ, ਅੱਛਾ। ਤੇ ਹੋਰ ਕੀ ਖਾਸੀਅਤ ਹੈ ਇਸ ਜਗ੍ਹਾ ਦੀ, ਇਸ ਪਿੰਡ ਦੀ ਉੱਦਾਂ?
ਇਸ ਪਿੰਡ 'ਚ ਸੰਨ 59 ਦੇ ਬ੍ਰਿਗੇਡੀਅਰ ਸਾਹਿਬ ਹਾਰਟ ਅਟੈਕ ਹੋ ਕੇ ਮਰੇ ਸੀਗੇ ਇਸੇ ਪਿੰਡ ਦੇ, ਬ੍ਰਿਗੇਡੀਅਰ ਹਰੀ ਸਿੰਘ।
ਅੱਛਾ ਜੀ। ਅੱਛਾ ਜੀ, ਅੱਛਾ, ਠੀਕ ਆ।
ਹਾਰਟ ਅਟੈਕ, ਲੈਫਟੀਨੈਂਟ ਜਨਰਲ ਬਣ ਗਏ ਸੀਗੇ।
ਅੱਛਾ,
ਕਾਰ ਚੱਲੇ ਸੀਗੇ ਤੇ ਚਲਦੇ ਚਲਦੇ ਡਿੱਗ ਪਏ ਬਸ, ਔਨ ਡਿਊਟੀ ਡੈਥ ਹੋਈ ਉਹਨਾਂ ਦੀ।
ਇਹ ਔਨ ਡਿਊਟੀ ਸੀਗੇ? ਅੱਛਾ ਜੀ, ਅੱਛਾ, ਉਹ
ਬੜੀ ਵੱਡੀ ਗੱਲ ਹੁੰਦੀ ਹੈ ਕਿ ਪਿੰਡ ਦੇ ਵਿੱਚੋਂ।
ਚੀਫ ਇੰਜੀਨੀਅਰ ਬਿਜਲੀ ਬੋਰਡ ਦਾ ਇਸ ਪਿੰਡ ਦਾ HL Sharma.
ਅੱਛਾ ਜੀ।
ਅੱਛਾ ਜੀ।
ਪੰਜਾਬ ਦੇ ਚੀਫ ਨੇ।
ਇਸ ਵੇਲੇ ਕੰਜ਼ਰਵੇਟਰ ਮਹਿਕਮਾ ਜੰਗਲਾਤ ਦਾ, ਉਹ ਇਸ ਪਿੰਡ ਦਾ ਸੀਗੇ।
ਅੱਛਾ ਜੀ।
ਕਾਫੀ ਵੱਡੀ ਪੋਸਟ ਹੈ ਕੰਜ਼ਰਵੇਟਰ ਦੀ ਜੰਗਲਾਤ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਹੋਰ ਵੀ ਕਰਨਲ ਇਸ ਪਿੰਡ ਦੇ ਪੰਜ ਸੱਤ ਇਸ ਵੇਲੇ ਫੌਜ ਦੇ ਵਿੱਚ, ਕੋਈ ਰਿਟਾਇਰ ਆ ਗਏ, ਕੁਛ ਕਰ।
ਅੱਛਾ ਜੀ।
ਕੈਪਟਨ ਇਸ ਪਿੰਡ 'ਚ 20, 25, 30, 40 ਹੋਣੇ ਇਸ ਵੇਲੇ, ਆਲਰੇਡੀ ਕੈਪਟਨ ਜਿਹੜੇ ਆਏ ਨੇ।
ਅੱਛਾ ਜੀ। ਹਾਂਜੀ ਹਾਂਜੀ।
ਸੂਬੇਦਾਰ ਤਾਂ ਹੁਣ ਗਿਣਤੀ ਮੇਰੇ ਖਿਆਲ 'ਚ 200 200-300 ਦੇ ਲਾਗੇ ਹੋਏਗੀ।
ਕਰਨਲ ਸ਼ਾਂਤੀ ਸਰੂਪ ਇਸੇ ਪਿੰਡ।
ਇਹਦਾ ਮਤਲਬ ਦੇਸ਼ ਪ੍ਰੇਮ ਦੇ ਲਈ ਇੱਥੇ ਤੇ ਮਤਲਬ ਜੋ ਸਥਾਨਕ ਲੋਕ ਆ ਪਿੰਡ ਦੇ, ਉਹਨਾਂ ਦਾ ਬੜਾ ਜਜ਼ਬਾ ਆ।
ਹਾਂ, 11 ਬੰਦੇ ਇਸ ਪਿੰਡ ਦੇ ਸ਼ਹੀਦ ਹੋਏ ਜੀ। ਪਿੱਛੇ ਦੇਖਣਾ ਉਹ ਬਣੀ ਪਿੱਛੇ
ਆ ਲੱਗ ਪਿੱਛੇ ਆਪਾਂ ਮੈਮੋਰੀਅਲ ਦੇਖੇ ਆ।
ਮੈਮੋਰੀਅਲ, ਹਾਂਜੀ ਹਾਂਜੀ ਹਾਂਜੀ
ਮੈਮੋਰੀਅਲ, 11 ਬੰਦੇ ਸ਼ਹੀਦ ਹੋਏ ਇਸ ਪਿੰਡ ਦੇ।
11 ਬੰਦੇ ਸ਼ਹੀਦ ਹੋਏ,
ਇੱਕ ਇੱਥੇ ਹੀ ਹੈ ਗਰਾਊਂਡ ਦੇ ਵਿੱਚ ਸਾਹਮਣੇ, ਇਹ DSP Tibet border police 'ਚ, ਇਹ ਵੀ ਅੱਤਵਾਦ ਦੇ ਵਿੱਚ ਹੀ ਗਏ,
ਹਾਂਜੀ ਹਾਂਜੀ, ਇਹ ਤਾਂ ਇੱਥੇ ਆ। ਅੱਛਾ ਜੀ,
ਸ਼ਹੀਦ ਹੋਏ
ਸ਼ਹੀਦ ਹੋਏ।
ਅੱਛਾ ਜੀ। ਇਸ ਜਗ੍ਹਾ ਦੇ ਉੱਤੇ ਹੋਰ ਕੋਈ ਆਲੇ ਦੁਆਲੇ ਜਗ੍ਹਾ ਦੇਖਣ ਵਾਲੀਆਂ ਹੋਣ ਜਿੱਥੇ ਲੋਕ ਆਉਂਦੇ ਆ ਜਾਂ ਜਿਨ੍ਹਾਂ ਦੀ?
ਟਿੱਬੀ ਤੇ।
ਨਹਿਰ 'ਤੇ ਇੱਕ ਬਾਬੇ ਦੀ ਜਗ੍ਹਾ ਬੜੀ ਸੰਤ ਹੋਏ ਨਾ, ਤਾਂ ਲੋਕ ਬੜੀ ਅੱਛੀ ਮਸ਼ਹੂਰ ਜਗ੍ਹਾ ਉਹਨਾਂ ਦੀ ਵੀ ਇੱਥੇ ਪਿੰਡ ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਹਾਂਜੀ ਹਾਂਜੀ ਹਾਂਜੀ,
ਉਹੀ ਜਗ੍ਹਾ 'ਤੇ ਟਿੱਬੀ 'ਚ ਵੀ ਕਾਫੀ ਉਹਨਾਂ ਜੰਗਲ 'ਚ ਹੈ ਟਿੱਬੀ ਜਿਹੜੀ ਹੈ, ਇੱਥੋਂ ਕਿਲੋਮੀਟਰ ਮਤਲਬ ਜੰਗਲ ਦਾ ਉਜਾੜ ਹੈ, ਬਿਲਕੁਲ ਉਜਾੜ 'ਚ ਰਹਿੰਦੇ ਰਹੇ ਉਹ।
ਠੀਕ ਹੈ ਜੀ। ਅੱਛਾ ਜੀ। ਇਹ ਉੱਦਾਂ ਇਸ ਜਗ੍ਹਾ ਦੇ ਉੱਤੇ ਜਿੱਦਾਂ ਮੈਂ ਦੇਖਿਆ ਵੀ ਇੱਥੋਂ ਲਗਭਗ ਆਪਣੇ ਪਹਾੜ ਸ਼ੁਰੂ ਹੋ ਗਏ ਉਹ ਆ।
ਹਾਂਜੀ, ਕੰਢੀ ਤੋਂ ਕੰਢੀ ਦਾ ਇਲਾਕਾ ਇਹਨੂੰ ਕਹਿੰਦੇ, ਪਹਾੜੀ ਇਲਾਕਾ ਸ਼ੁਰੂ ਹੋ ਗਿਆ ਇੱਥੋਂ ਜਾਣੀ ਕਿ।
ਹਾਂਜੀ, ਕੰਢੀ ਦਾ ਏਰੀਆ।
ਕੰਢੀ ਇਹੋ ਆ,
ਹਾਂਜੀ, ਤੇ
ਐਕਚੁਅਲੀ ਵੀ ਇਹ ਕੰਢੀ 'ਚ ਬਣਨ ਦਾ ਕਾਰਨ ਇਹ ਵੀ ਸਾਡੇ ਬਜ਼ੁਰਗਾਂ ਨੇ ਕਿਸੇ ਟਾਈਮ 'ਤੇ ਨਾ ਪਾਣੀ ਦੀ ਪ੍ਰੋਬਲਮ ਸੀਗੀ। ਸਾਡੇ ਪਿੰਡ 'ਚ ਸਵੇਰੇ ਤੁਸੀਂ ਖੂਹ ਕੱਢਣਾ ਸ਼ੁਰੂ ਤਾਂ ਸ਼ਾਮ ਨੂੰ ਆਪਣਾ ਖੂਹ ਤਿਆਰ ਕਰ ਲਓ,
ਪਾਣੀ ਦਾ ਲੈਵਲ ਬਹੁਤ ਲਾਗੇ ਹੁੰਦਾ ਇਹ।
ਬਹੁਤ ਉੱਚਾ ਜੀ।
ਇੰਨਾ ਲੈਵਲ ਲੱਗ ਗਿਆ। ਸਾਡਾ ਆਪਣਾ ਘਰ ਦਾ ਨਲਕਾ 30 ਫੁੱਟ ਬੋਰ ਹੈ, ਸਮਰਸੀਬਲ ਦੀ ਮੋਟਰ ਹੀ ਪਾਈ ਹੈ, ਪਾਣੀ ਕਦੇ ਖਤਮ ਨਹੀਂ ਹੁੰਦਾ।
ਮੋਟਰਾਂ ਵੀ ਲੱਗੀਆਂ, ਸਭ ਕੁਝ ਲੱਗਿਆ ਘਰ ਦਾ ਆਪਣਾ ਹੀ।
ਇਸ ਵੇਲੇ ਹੈਗਾ ਨਲਕਾ
ਹਾਂਜੀ
ਹਾਂ
ਚੱਲਦਾ?
ਹਾਂਜੀ,
ਹਾਂਜੀ, ਚਲੋ
ਦਿਖਾ ਦਿਓ ਨਲਕਾ, ਦੇਖਦੇ ਆ। 30 ਫੁੱਟ ਆ।
30 ਫੁੱਟ ਸਾਰਾ ਹੀ 30 ਫੁੱਟ
ਲਓ ਜੀ ਭਾਜੀ,
ਮੋਟਰ ਵੀ ਲੱਗੀ ਹੈ, ਸਭ ਕੁਝ ਨਾ।
ਔਰ ਬੜੀ ਹੈਰਾਨੀ, ਲੋਕੀ ਵੀ 100-100 ਫੁੱਟ ਤੇ ਜਾਂਦੇ ਆ ਤਕਰੀਬਨ, 85 ਜਾਂ 90 ਤੋਂ ਸਟਾਰਟ ਹੁੰਦਾ।
ਆਹ ਨਹੀਂ 30 ਭਾਜੀ, ਆ ਹੁਣੇ ਸਾਨੂੰ ਪਿੱਛੇ ਦੱਸ ਨਹੀਂ ਰਹੇ ਸੀ, ਉਹ ਕਹਿੰਦੇ ਹੁਣ 130 40 ਫੁੱਟ ਤੇ ਚਲਾ ਗਿਆ ਇੱਥੇ।
ਹਾਂ,
ਥੱਲੇ ਜਾ ਕੇ ਸਾਡੀ ਜ਼ਮੀਨ ਹੈ, ਸਾਡਾ ਆਪਣਾ ਬੋਰ 240 ਫੁੱਟ ਦੇ।
ਅੱਛਾ ਅੱਛਾ।
ਅੱਛਾ
ਇੱਥੇ ਕਿਹੜੀ ਸਾਹਿਬ ਬੜਾ ਬੜਾ
ਅੱਛਾ, ਆਹ ਲਓ ਜੀ, ਦੇਖੋ ਤਾਂ ਹੈ।
ਉਹਦੇ ਬਟਨ ਦਬਾ ਦੇ ਮੋਟਰ।
ਬਿਲਕੁਲ ਹਲਕਾ।
ਆਹੋ, ਉੱਦਾਂ ਚਲੋ ਪਾਣੀ ਥੋੜਾ ਘਟ ਗਿਆ ਪਰ ਪਾਣੀ ਆ ਰਿਹਾ ਹੈ ਨਾ।
ਹਾਂਜੀ ਹਾਂਜੀ, 30 ਫੁੱਟ ਸਾਰੇ
ਇਹ 30 ਫੁੱਟ ਤੇ ਬੋਰ ਹੈ। ਅੱਛਾ, ਇਹਨੂੰ ਤੁਸੀਂ ਹੋਰ ਡੂੰਘਾ ਨਹੀਂ ਕਰਵਾਉਣ ਦੀ ਸੋਚੀ ਕਦੀ?
ਨਾ, ਉਹ ਕਹਿੰਦੇ ਲੋੜ ਹੀ ਨਹੀਂ, ਪਾਣੀ ਤੁਹਾਡੇ ਕੋਲ ਬਹੁਤ ਚੰਗਾ, ਪਾਣੀ ਲਾਓ ਪਾਣੀ
ਆਹੋ, ਆਈ ਜਾਂਦਾ ਪਾਣੀ, ਲੈ ਤਾਂ। ਹਾਂ ਤਾਂ ਲੈ ਤਾਂ ਚਲੋ ਇਹ ਚੰਗਾ ਕੀਤਾ ਤੁਸੀਂ ਨਲਕਾ ਲਾ ਕੇ ਰੱਖਿਆ ਹੀ ਆ, ਉੱਦਾਂ ਭਾਵਾਂ ਹੈ ਨਾ।
ਆ। ਇਹ ਨਾਲ ਮੋਟਰ ਲਾਈ ਹੈ ਥੱਲੇ,
ਇਹਦਾ ਫਿਰ ਬੋਰ ਜ਼ਿਆਦਾ ਹੋਣਾ ਕਿ ਇੰਨਾ ਹੀ ਆ?
ਇਹਨਾਂ 30 ਫੁੱਟ ਹੀ
ਅੱਛਾ, ਮੋਟਰ ਵੀ ਉੱਥੋਂ ਨਾਲ ਹੀ ਉੱਥੋਂ ਹੀ ਚੱਕਿਆ।
ਨਾਲ ਹੀ ਉੱਥੇ ਨਾਲ।
ਠੀਕ ਹੈ, ਲਓ ਜੀ। ਅੱਛਾ, ਠੀਕ ਆ।
ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਹਿਲਾ ਬੜਲਾ ਪਿੰਡ ਹੈ ਜਿਹੜਾ Top 'ਤੇ ਫੌਜ ਦੇ ਵਿੱਚ।
ਹਾਂਜੀ, ਅੱਛਾ ਜੀ।
ਸਾਡੇ ਸ਼ਾਹੀ ਸਾਹਿਬ ਹੁੰਦੇ ਨਾ MLA ਵੇਲੇ, ਉਹ ਕਹਿੰਦੇ ਫਖਰ ਆ ਚੱਲ ਜਦੋਂ DC meeting ਜਾਂਦਾ ਸੀ, ਮੇਰੇ ਕੋਲ ਉਹ ਪਿੰਡ ਹੈਗਾ ਜਿਹੜਾ ਮੈਂ।
ਹਾਂਜੀ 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 ਹਾਂਜੀ। ਅੱਛਾ, ਓਏ ਹੋਏ, ਅੱਛਾ, ਠੀਕ ਆ।
ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਹਿਲਾ ਬੜਲਾ ਪਿੰਡ ਹੈ ਜਿਹੜਾ Top 'ਤੇ ਫੌਜ ਦੇ ਵਿੱਚ।
ਹਾਂਜੀ, ਅੱਛਾ ਜੀ।
ਸਾਡੇ ਸ਼ਾਹੀ ਸਾਹਿਬ ਹੁੰਦੇ ਨਾ MLA ਵੇਲੇ, ਉਹ ਕਹਿੰਦੇ ਫਖਰ ਆ ਚੱਲ ਜਦੋਂ DC meeting ਜਾਂਦਾ ਸੀ, ਮੇਰੇ ਕੋਲ ਉਹ ਪਿੰਡ ਹੈਗਾ ਜਿਹੜਾ ਮੈਂ।
ਹਾਂਜੀ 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 ਹਾਂਜੀ। ਅੱਛਾ, ਓਏ ਹੋਏ, ਨਹੀਂ ਵਾਕਈ ਬੜਾ ਪ੍ਰਾਊਡ ਮਹਿਸੂਸ ਹੁੰਦਾ ਹੋਣਾ ਉਸ ਲਈ, ਹੈ ਨਾ? ਚਲੋ ਨਹੀਂ, ਬਹੁਤ ਸੋਹਣਾ, ਦੇਖ ਲਓ।
ਮੈਂ ਬਿਜਲੀ ਬੋਰਡ ਸਰਵਿਸ ਕੀਤੀ ਹੈ।
ਹਾਂਜੀ।
ਮੇਰੇ ਨਾਲ ਸਰਦਾਰ ਸੀਗੇ ਖੈਰਾਬਾਦ ਦੇ ਜੇਈ।
ਹਾਂਜੀ।
ਔਰ ਮੈਨੂੰ ਕਹਿਣਾ ਪਹਾੜੀਓ ਅਸੀਂ ਤੁਹਾਨੂੰ ਅਕਲ ਦੇ ਦਿੱਤੀ। ਮੈਂ ਕਿਹਾ ਕਿ ਮੈਂ ਕਿੱਦਾਂ ਦੇ ਦਿੱਤੀ ਅਕਲ ਸਾਨੂੰ? ਮੈਂ ਕਿਹਾ ਦੂਏ ਹੁੰਦੇ ਆ ਜੀ।
ਹਾਂ ਹਾਂ। ਅੱਛਾ ਜੀ।
ਹੁਣ ਕਹਿਣਾ ਤੁਸੀਂ ਖਾਦ ਨਹੀਂ ਕਦੇ ਪਾਏ ਖੇਤਾਂ ਦੇ ਵਿੱਚ, ਜਿਹੜੀ ਯੂਰੀਆ ਵਗੈਰਾ ਕੁਛ ਨਹੀਂ, ਤੁਸੀਂ ਫਸਲ ਬੀਜ ਕੇ ਚੱਲ ਜਾਣਾ।
ਹਾਂਜੀ ਹਾਂਜੀ ਹਾਂਜੀ।
ਅੱਜ ਸਿਖਾਇਆ ਤੁਹਾਨੂੰ ਵੀ ਖੇਤ 'ਚ ਖਾਦ ਪਾਓ, ਮਿਹਨਤ ਕਰੋ, ਤੁਸੀਂ ਸਾਨੂੰ ਦੇਖ ਕੇ ਕੰਮ ਕਰਨ ਲੱਗੇ, ਨਹੀਂ ਤਾਂ ਭੁੱਖੇ ਮਰ ਜਾਣੇ।
ਹਾਂ। ਅੱਛਾ।
ਪਹਿਲਾਂ ਹੁੰਦੀ ਨਹੀਂ ਸੀ ਜੀ, ਇਹ ਚੀਜ਼ਾਂ ਮਿਲਦੀਆਂ ਨਹੀਂ ਸੀ।
ਅੱਛਾ।
ਤਾਂ ਕੋਆਪਰੇਟਿਵ ਬੈਂਕ ਹੈ ਸਾਹਮਣੇ,
ਹਾਂਜੀ ਹਾਂਜੀ
ਮੈਂ ਕਹਿਣਾ ਯਾਰ ਸਰਦਾਰ ਨੇ ਦੱਸੇ ਜਿਹੜੀ ਇਹ ਗੱਲ ਠੀਕ ਹੈ।
ਇਹ ਕੋਆਪਰੇਟਿਵ ਬੈਂਕ ਹੈ, ਗੌਰਮੈਂਟ ਦਾ ਸੈਕਟਰੀ ਹੈ ਇੱਥੇ, ਇਹਦਾ ਸਾਹਮਣੇ ਬਿਲਡਿੰਗ ਬਣੀ ਪਈ ਹੈ।
ਹਾਂਜੀ ਹਾਂਜੀ ਹਾਂਜੀ।
ਇਸੇ ਜਗ੍ਹਾ ਖਾਦ ਆਉਂਦੀ ਹੈ, ਇੱਥੋਂ ਹੀ ਇਹਨੂੰ ਡਿਸਟਰੀਬਿਊਟ ਕੀਤਾ ਜਾਂਦਾ ਹੈ।
ਅੱਛਾ।
ਹਜ਼ਾਰ ਹਜ਼ਾਰ ਬੋਰੀ ਆ ਜਾਂਦੀ ਹੈ, ਪੂਰੇ ਪਿੰਡ ਦੇ ਲੋਕੀ ਲੈ ਕੇ ਜਾਂਦੇ, ਉਹ ਖੇਤਾਂ 'ਚ ਪਾਉਂਦੇ ਆ।
ਹਾਂ, ਚਲੋ ਤੁਹਾਡੇ ਨਾਲ ਗੱਲਾਂ ਕਰਕੇ ਵੀ ਚੰਗਾ ਲੱਗਾ, ਜਾਣ ਕੇ ਪੁਰਾਣਾ ਸਮਾਂ
ਤੇ ਇਹ ਪਿੰਡ ਸ਼ਾਂਤੀ ਹੈ, ਸ਼ਾਂਤੀ ਬਹੁਤ।
ਇਹ
ਪਿੰਡ ਬਾਰੇ ਵੀ। ਹਾਂਜੀ।
ਇੰਨਾ ਉਗਰਵਾਦ ਰਿਹਾ, ਇੰਨਾ ਕੁਛ ਰਿਹਾ, ਪਰ ਸਾਡੇ ਪਿੰਡ 'ਚ ਕੋਈ ਕਿਸੇ ਕਿਸਮ ਦੀ ਜਾਂ ਲਾਗੇ ਸਾਡੇ ਗੁਆਂਢ ਦੀ ਵੀ ਕੋਈ ਇੱਦਾਂ ਦੀ ਗੱਲ ਨਹੀਂ ਹੋਈ।
ਹੈ ਵੈਸੇ ਸ਼ਾਂਤੀ ਹੈ ਸਾਡੇ ਕਈ ਵਾਰੀ, ਇੰਨੀ ਚੋਰੀ ਜ਼ਿਆਦਾ ਵਾਰੀ ਹੈ ਨਹੀਂ ਇੱਧਰ।
ਹਾਂਜੀ ਹਾਂਜੀ,
ਨਹੀਂ ਚਲੋ।
ਨਹੀਂ ਲਾਗੇ ਜਿਹੜਾ ਭਾਈਚਾਰਾ ਬਹੁਤ ਚੰਗਾ ਬਣਿਆ ਪਿਆ ਹੈ,
ਨਹੀਂ ਉਹ ਵਧੀਆ ਰਿਹਾ।
ਇਹ
ਉਹ ਨਹੀਂ ਪੰਜਾਬ ਸਰਕਾਰ ਖਤਮ ਕਰ ਸਕੀ।
ਅੱਛਾ ਜੀ, ਅੱਛਾ।
ਇਹ ਕੰਢੀ ਦੇ ਇਲਾਕੇ ਦਾ ਜਿਹੜਾ ਨਾ, ਉਹ ਬਹੁਤ ਚੰਗਾ ਹੈ।
ਹਾਂ, ਇੱਥੇ ਉੱਦਾਂ ਚਲੋ ਇੱਕ ਗੱਲ ਪੁੱਛਣੀ ਚਾਹੁੰਦਾ, ਮੈਨੂੰ ਯਾਦ ਆ ਗਈ, ਕਿਉਂਕਿ ਮੇਰੇ ਚੈਨਲ ਤੇ ਨਾ ਮੈਂ ਕਾਫੀ ਸਾਰੇ ਜਿੱਦਾਂ ਇੱਧਰੋਂ ਲਹਿੰਦੇ ਪੰਜਾਬ ਤੋਂ ਵੀ ਦੇਖਦੇ ਆ ਇਹਨੂੰ ਚੈਨਲ ਨੂੰ, ਤੇ ਮੈਂ ਇਹ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਇਸ ਜਗ੍ਹਾ ਤੇ ਮੁਸਲਿਮ ਕਮਿਊਨਿਟੀ ਵੀ ਰਹਿੰਦੇ ਹੁੰਦੇ ਸੀ 47 ਤੋਂ ਪਹਿਲਾਂ? ਇਹ ਇਲਾਕਾ ਉਹਨਾਂ ਦਾ ਹੀ ਹੁੰਦਾ ਸੀ?
ਆ ਛੰਨੀਆਂ ਪਿੰਡ, ਛੰਨੀਆਂ ਪਿੰਡ ਨਾ ਰਸਤੇ ਦੇਖਿਆ ਉਹਨੇ ਛੰਨੀਆਂ,
ਛੰਨੀਆਂ ਪਿੰਡ,
ਛੰਨੀਆਂ, ਹਾਂਜੀ।
ਇਹ ਸਾਰਾ ਹੀ ਛੰਨੀਆਂ ਕੱਤੋਵਾਲ ਨਾਲਾ ਸਾਰੇ ਮੁਸਲਮਾਨ ਸੀਗੇ ਪਿੰਡ ਹੀ ਜਿਹੜੇ।
ਹਾਂ, ਉਹ ਸਾਰਾ ਪਿੰਡ
ਅੱਛਾ ਜੀ।
ਇੱਥੇ ਉਹ ਨਾ ਬਹੁਤ ਜ਼ਿਆਦਾ ਮੁਸਲਮਾਨ ਸੀਗਾ।
ਉਹ ਛੱਡ ਗਏ।
ਸਾਡੇ ਬਜ਼ੁਰਗ ਦੱਸਦੇ, ਦੇਖਿਆ ਵੀ ਨਹੀਂ, ਮੇਰਾ 45 ਦੀ ਬਰਥ ਹੈ, 47 'ਚ ਡਿਵਾਈਡ ਹੋ ਗਏ ਅਸੀਂ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, 47 'ਚ ਤਾਂ ਇੱਦਾਂ ਹੋਇਆ ਸੀ, ਹਾਂਜੀ।
ਅਤੇ ਬਜ਼ੁਰਗ ਦੱਸਦੇ ਵੀ ਜਦੋਂ ਉੱਥੇ ਇਹਨਾਂ ਨੇ ਗੜ੍ਹ ਬੋਹੜ ਛੰਨੀਆਂ ਪੀਰ ਦੀ ਜਗ੍ਹਾ ਇੱਕ ਬਣੀ ਉੱਥੇ,
ਅੱਛਾ ਜੀ।
ਦੇਖਿਆ ਹੋਣਾ ਰਸਤੇ 'ਚ ਆਉਣ ਲੱਗੇ ਨਾ, ਬੋਰਡ ਬਣੀ ਹੈ।
ਰਸਤੇ ਜਾਂਦੇ ਉੱਥੇ
ਕਬੂਤਰਾਂ ਵਾਲੇ,
ਅੱਛਾ,
ਆਵਾਂ
ਹਾਂਜੀ ਹਾਂਜੀ,
ਬਾਬਾ ਕਬੂਤਰਾਂ ਵਾਲਾ।
ਕੇ ਕਬੂਤਰਾਂ ਵਾਲੇ,
ਉਹ ਛੰਨੀਆਂ ਪਿੰਡ ਹੈ।
ਓਕੇ ਓਕੇ ਓਕੇ।
ਉਹ ਕਹਿੰਦੇ ਉਸ ਬੋਹੜ ਥੱਲੇ ਨਾ ਮੁਸਲਮਾਨ ਸਾਰੇ ਇਲਾਕੇ ਦਾ ਇਕੱਠਾ ਹੋ ਗਿਆ ਵੀ ਅਸੀਂ ਹਿੰਦੂਆਂ ਨਾਲ ਫਾਈਟ ਕਰਨਾ, ਲੜਨਾ ਜਾਣੀ ਕਿ।
ਅੱਛਾ ਜੀ। ਹਾਂਜੀ ਹਾਂਜੀ
ਸਾਡੇ ਬ੍ਰਿਗੇਡੀਅਰ ਸਾਹਿਬ ਉਸ ਵੇਲੇ ਮੇਰੇ ਖਿਆਲ ਕੈਪਟਨ ਸੀਗੇ, ਇਹਨਾਂ ਨੇ ਫੌਜ 'ਚੋਂ ਆ ਕੇ ਇੱਥੇ ਇਹਨਾਂ ਨੂੰ ਸਕੀਮ ਦੱਸੀ ਵੀ ਇੱਦਾਂ ਕਰੋ, ਸਾਡੇ ਕੋਲ ਲੱਕੜੀ ਹੁੰਦੀ, ਉਹਨੂੰ ਸੁਹਾਣਾ ਕਹਿੰਦੇ, ਉਹ ਲੱਕੜੀ ਉਹਦੇ ਉੱਤੇ ਚਲਾ ਦਾ ਕਾਲਾ ਰੰਗ ਫੇਰ ਕੇ ਮੋਹਰੇ ਲਾ ਤਾ, ਪਿੱਛੇ ਉੱਦਾਂ ਬੰਦੂਕਾਂ ਵਾਲੇ ਖੜ੍ਹੇ ਕਰਤੇ।
ਹਾਂਜੀ। ਅੱਛਾ ਜੀ, ਅੱਛਾ। ਅੱਛਾ ਜੀ, ਅੱਛਾ।
ਫਿਰ ਰਾਤ ਨੂੰ ਸਵੇਰੇ 4 ਵਜੇ ਹੱਲਾ ਬੋਲ ਦਿਓ ਬਾਈ।
ਅੱਛਾ ਜੀ।
ਜਿਹੜੇ ਬੋਲਿਆ ਤਾਂ ਉਹਨੇ ਦੇਖਿਆ ਵਧੇ ਥੋੜ੍ਹੇ ਜਿਹੇ ਅੱਗੇ ਬਰਛੇ ਬੁਰਛੇ ਲੈ ਕੇ ਜਾਂ ਕੁਛ, ਉਹਨਾਂ ਦੇਖਿਆ ਵੀ ਇੰਨੀ ਬੰਦੂਕ ਲੱਗੀ ਅੱਗੇ ਵੀ ਸਾਡਾ ਤਾਂ ਸਫਾਇਆ ਕਰ ਦੇਣਗੇ।
ਹਾਂ ਹਾਂ ਹਾਂ। ਅੱਛਾ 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 ਜੀ, ਅੱਛਾ।
ਛੱਡ ਗਏ ਜਗ੍ਹਾ ਨੂੰ।
ਉਹ ਭੱਜ ਹੋ ਗਏ। ਜਿਹੜੇ ਭੱਜ ਹੋ ਗਏ, ਜਿਹੜੇ ਬਰਛਿਆਂ ਵਾਲੇ ਕਿਰਪਾਨਾਂ ਵਾਲੇ, ਇਹ ਬਲੈਰਾ ਹੋ ਗਏ ਵੀ ਚਲੋ ਜੀ।
ਠੀਕ ਆ, ਠੀਕ ਆ।
ਇਹ ਦਤਾਰਪੁਰ ਤੱਕ ਸਾਰੇ ਲੋਕ ਇੱਥੇ ਇਕੱਠੇ ਹੋ ਗਏ ਵੀ ਅਸੀਂ ਸਾਰੇ ਇਹਨਾਂ ਮਦਦ ਕਰੀਏ, ਇਹਨਾਂ ਪਿੰਡਾਂ ਦੀ ਹੈਲਪ ਕਰੀਏ।
ਹਾਂ। ਅੱਛਾ ਜੀ, ਅੱਛਾ। ਹਾਂ, ਨਹੀਂ ਚਲੋ, ਇਹ ਮਾਹੌਲ ਬੜਾ ਖਰਾਬ ਸੀ ਉਹ। ਚਲੋ ਮੈਂ ਤਾਂ ਬਹੁਤ ਸਟੋਰੀ ਸੁਣੀਆਂ ਇਹ, ਤੁਹਾਨੂੰ ਵੀ ਸੁਣੀਆਂ ਹੋਣੀਆਂ ਤੁਸੀਂ।
ਹਾਂਜੀ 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 ਸਾਡੇ ਬਜ਼ੁਰਗ ਦੱਸਦੇ ਬੜਾ ਕਤਲੇਆਮ ਹੋਇਆ ਉਸ ਸਾਰੇ।
ਬਹੁਤ ਬਹੁਤ ਜੀ, ਬਹੁਤ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਆ ਜਾਓ ਜੀ। ਜਿਸ ਨੇ ਪੰਜਾਬ ਦਾ ਕੰਢੀ ਇਲਾਕਾ ਨਹੀਂ ਦੇਖਿਆ ਨਾ, ਉਹ ਬੜੀ ਮਤਲਬ ਮਾੜੀ ਗੱਲ ਆ, ਪੰਜਾਬੀ ਨੇ ਖਾਸ ਕਰਕੇ ਭਾਜੀ।
ਬਿਲਕੁਲ, ਨਹੀਂ ਉਹ ਤਾਂ ਹੈ ਹੀ ਆ। ਅਸੀਂ ਹਿਮਾਚਲ 'ਚ ਦੇਖਣ ਜਾਂਦੇ ਹਾਂ, ਅੱਛਾ ਵੈਦਰ ਠੀਕ ਆ, ਠੰਡਾ ਹੁੰਦਾ, ਪਰ ਜੋ ਅਸੀਂ ਇੱਥੋਂ ਦਾ ਦੇਖਿਆ ਵੀ ਆਮ ਦਸੂਆ ਟਾਂਡਾ ਨਾਲੋਂ ਇੱਥੋਂ ਦਾ ਜਿਹੜਾ ਮੌਸਮ ਵੀ ਠੰਡਾ ਆ, ਥੋੜਾ ਜਿਹਾ ਟੈਂਪਰੇਚਰ ਦੇ ਵਿੱਚ ਫਰਕ ਹੈਗਾ ਜ਼ਰੂਰ।
ਹਾਂਜੀ ਜੀ। ਮੌਸਮ ਵੀ ਠੰਡਾ ਹੈਗਾ ਆ। ਚਲੋ ਮੈਂ ਉੱਦਾਂ ਵੈਸੇ ਸਾਰੇ ਪੰਜਾਬੀਆਂ ਨੂੰ ਇਹ ਰਿਕੁਐਸਟ ਕਰਦਾ ਆ ਤੇ ਸੁਜੈਸਟ ਵੀ ਕਰਦਾ ਆ, ਖਾਸ ਤੌਰ ਤੇ ਸਰਦੀਆਂ ਦੇ ਵਿੱਚ ਇੱਥੇ ਜ਼ਰੂਰ ਆਓ।
ਹਾਂ ਬਿਲਕੁਲ ਜੀ, ਸਰਦੀਆਂ ਚ ਆਉਣਾ ਚਾਹੀਦਾ ਆ।
ਮੈਂ ਕਿਹਾ ਉੱਤੇ ਪਹਾੜਾਂ 'ਚ ਬਰਫ਼ ਪਈ ਹੁੰਦੀ ਆ ਤਾਂ ਰਸਤੇ ਬੰਦ ਹੁੰਦੇ ਆ, ਇੱਥੇ ਜ਼ਰੂਰ ਆਓ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਪਲੇਨ, ਹਾਂ ਅੱਛਾ ਮੌਸਮ।
ਇੱਥੇ ਬਿਲਕੁਲ ਪਲੇਨ ਵਧੀਆ, ਮਤਲਬ ਮੌਸਮ ਬਹੁਤ ਸੋਹਣਾ ਹੁੰਦਾ ਇੱਥੇ।
ਹਾਂ,
ਚਲੋ ਠੀਕ ਆ ਬੱਬੂ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਕਿ ਉਹ ਅਸੀਂ ਇੱਕ ਦੂਸਰੇ ਕਰਕੇ ਆ ਜਗ੍ਹਾ ਦੇਖੀ ਹੈ।
ਹਾਂਜੀ
ਮੇਰੇ ਲਈ ਵੀ ਫਸਟ ਟਾਈਮ ਸੀਗਾ ਕਿ ਮੈਂ ਪਹਿਲੀ ਵਾਰ ਆ ਕੇ ਦੇਖੀ ਜਗ੍ਹਾ ਇਹ।
ਬਿਲਕੁਲ ਬਿਲਕੁਲ ਜੀ ਬਿਲਕੁਲ। ਚਲੋ ਬਹੁਤ ਹੀ ਜਲਦ ਨੈਕਸਟ ਵਲੌਗ ਵਿੱਚ ਮਿਲਾਂਗੇ ਅਸੀਂ।
ਹਾਂਜੀ
ਮੈਂ ਤੇ ਬੱਬੂ ਭਾਜੀ ਆਉਣ ਵਾਲੇ ਦਿਨਾਂ ਦੇ ਵਿੱਚ ਦਸੂਹਾ ਫੋਰੈਸਟ ਡਿਵੀਜ਼ਨ ਦੇ ਵਿੱਚ ਹੋਰ ਇਲਾਕੇ ਵੀ ਐਕਸਪਲੋਰ ਕਰਾਂਗੇ। ਅੱਜ ਸਾਡਾ ਕੋਈ ਪਲਾਨ ਨਹੀਂ ਸੀ, ਬਸ ਇੱਦਾਂ ਹੀ ਘੁੰਮਦੇ ਫਿਰਦੇ ਆ ਗਏ ਆਪਾਂ ਤੇ ਬਹੁਤ ਵਧੀਆ ਲੱਗਾ ਜੀ। ਬੱਬੂ ਭਾਜੀ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ thank you ਤੁਹਾਡਾ ਵੀ।
ਠੀਕ ਆ ਜੀ, ਠੀਕ ਆ ਜੀ। ਸਾਰੇ ਮੇਰੇ ਜੀ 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 ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਤੇ ਨੈਕਸਟ ਵਲੌਗ ਵਿੱਚ ਜਲਦੀ ਮਿਲਾਂਗੇ।
ਫਿਰ ਮਿਲਦੇ ਹਾਂ ਜੀ ਜ਼ਰੂਰ।
Till then take care, bye bye.